ਖਦਰ ਚਰਦਾ ਹੁਦੇ ਮਾਲਕ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤਿ ਨਿੱਗੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ ਗੱਛ ਮੇਸਪਿਦਾ ਦੰਸੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੀਏ ਬਲਾਂ ਗੱਜ ਕੇ ਬੁਲਾਓ ਫੱਦੀ ਆਖੋ ਵਾਹਿ ਗੁਰੂ ਜੀ ਦਾ ਖ਼ਾਲਸਾ ਵਾਹਿ ਗੁਰੂ ਜੀ ਕੀ ਫਤਿਹ ਜਪਜੀ ਸਾਹਿਬ ਜੀ ਜੋ ਕਥਾ ਲੜੀ ਵਾਰ ਆਪ ਜੀ ਸਰਵਨ ਕਰਦੇ ਆ ਰਹੇ ਸੀ ਸੋ ਜਪਜੀ ਸਾਹਿਬ ਦੀ ਕਥਾ ਕੱਲ ਸਮਾਪਤ ਹੋਗੀ ਸੁਭਾ ਅੰਮ੍ਰਿਤ ਵੇਲੇ ਦੀਆਂ ਇਹ ਪੰਜ ਬਾਣੀਆਂ ਨੇ ਜਪਜੀ ਸਾਹਿਬ, ਜਾਪ ਸਾਹਿਬ, ਤਪ ਪ੍ਰਸਾਦ ਸਵਈ, ਚੌਪੀ ਸਾਹਿਬ ਤੇ ਆਨੰਦ ਸਾਹਿਬ ਸ਼ਾਮ ਦੀਆਂ ਬਾਣੀਆਂ ਦੇ ਰਹਿ ਰਾਸ ਕੀ ਤੁਸ਼ਵਲਾ ਸੁਭਾ ਤੇ ਸ਼ਾਮ ਦੀਆਂ ਸੱਤ ਬਾਣੀਆਂ ਨੇ ਜਪਜੀ ਸਾਹਿਬ ਦੀ ਕਥਾ ਕੱਲ ਸੰਪੂਰਨ ਹੋ ਗਈ ਅੱਜ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਸ਼ਾ ਬਾਜਾ ਵਾਲੇ ਪਾਸ਼ਾ ਪੁੱਤਰਾਂ ਦੇ ਦਾਨੀ ਸਰਬੰਸਦਾਨੀ ਅੰਮਰ ਦੇ ਜਾਤੇ ਪਾਂਜ ਵਾਲੀ ਸਹਿਬੇ ਕਲਾਮ ਧੰਨ ਸੇਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜਾਬ ਸੇਬ ਆਪ ਜੀ ਨੇ ਸਰਵਨ ਕਰਨੇ ਧਿਆਨ ਦੇਣਾ ਦਸਮ ਗ੍ਰੰਥ ਦੇ ਵਿੱਚ ਹੀ ਜੋ ਜਾਪ ਦੀ ਬਾਣੀ ਹੈ ਆਰੰਭਤਾ ਦੀ ਬਾਣੀ ਹੈ ਜਿਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਪਜੀ ਸਾਹਿਬ ਆਪਾਂ ਸਭ ਤੋਂ ਪਹਿਲਾਂ ਆਰੰਭ ਕਰਦੇ ਆ ਇਸੇ ਤਰ੍ਹਾਂ ਦਸਮ ਗ੍ਰੰਥ ਦੇ ਵਿੱਚ ਜਾਪ ਸਾਹਿਬ ਸਭ ਤੋਂ ਪਹਿਲਾਂ ਬਾਣੀ ਸ਼ੁਰੂ ਹੁੰਦੀ ਹੈ ਤੇ ਰਹਿਤ ਮਰਿਆਦਾ ਦੇ ਵਿੱਚ ਦੱਸਿਆ ਕਿ ਜਿਹੜਾ ਇਨਸਾਨ ਭੋਜਨ ਸ਼ਕਣ ਤੋਂ ਪਹਿਲਾਂ ਜਪਜੀ ਸਾਹਿਬ ਤੇ ਜਾਪ ਸਾਹਿਬ ਪ੍ਰਸ਼ਾਦ ਸ਼ਕਦਾ ਹੈ ਉਹ ਅੰਮ੍ਰਿਤ ਚਾਰ ਹੋ ਜਾਂਦਾ ਤੇ ਜਿਹੜਾ ਇਹ ਜਪਜੀਤ ਸਾਹਿਬ ਤੇ ਜਾਪ ਸਾਹਿਬ ਨਹੀਂ ਤੇ ਪੜਦਾਗਾ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਦੱਸਦੇ ਨੇ ਕਿ ਹਰ ਇੱਕ ਸਿੱਖ ਨੂੰ ਚਾਹੀਦਾ ਪ੍ਰਸ਼ਾਸਨ ਤੋਂ ਪਹਿਲਾਂ ਜਪਜੀਤ ਸਾਹਿਬ ਤੇ ਜਾਪ ਜ਼ਰੂਰ ਪੜਨਾ ਚਾਹੀਦਾ ਆਰੰਭਤਾ ਦੇ ਵਿੱਚ ਇਹ ਆਓ ਸਤਿਗੁਰੂ ਜੀ ਸਾਨੂੰ ਗੁਰਬਾਣੀ ਦੇ ਅੰਦਰ ਕੀ ਸਮਝਾਉਂਦੇ ਨੇ ਕਿ ਜੇ ਆਪਾਂ ਜਪਜੀਤ ਸਾਹਿਬ ਤੇ ਜਾਪ ਸਾਹਿਬ ਨਹੀਂ ਪੜਦੇਗੇ ਤਾਂ ਗੁਰੂ ਸਾਹਿਬ ਜੀ ਕਹਿੰਦੇ ਵਿਖੀ ਜੈ ਰਖਾਂ ਜੀ ਦੀ ਗੱਜ ਕੇ ਆਖੋ ਸਤਨਾਮ ਸ੍ਰੀ ਆਓ ਮੇਰੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮੁਖਾਰ ਬੰਦ ਦੇ ਵਿੱਚੋਂ ਉਚਾਰਨ ਕੀਤਾ ਹੋਇਆ ਜਾਪ ਸਾਹਿਬ ਸਰਵਣ ਕਰੀਏ ਜੀ ਇੱਕ ਵੀਰਾਂ ਰਚਨਾ ਨੂੰ ਕਰੋ ਪਵਿੱਤਰ ਆਪਣੀਆਂ ਮਨ ਮਰਦੀਆਂ ਨੂੰ ਕਰੀਏ ਇਕਾਗਰ ਸਾਰੀ ਸਾਧ ਸੰਗਤ ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ ਇੱਕ ਓੰਕਾਰਾ ਸਤਗੁਰ ਪ੍ਰਸਾਦ ਇੱਕ ਅਦੁੱਤੀ ਪਰਮਾਤਮਾ ਸਤਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜਾਪ ਸਿਮਰਨ ਇਸ ਬਾਣੀ ਦਾ ਨਾਮ ਹੈ ਸ੍ਰੀ ਮੁਖਵਾਕ ਪਾਸ਼ੇ ਦਸਮੀ ਇਹ ਜਿਹੜਾ ਇਹ ਜਾਪ ਸਾਹਿਬ ਹੈ ਦਸਵੇਂ ਪਾਸ਼ਾ ਦੇ ਪਾਵਨ ਪਵਿੱਤਰ ਮੁਖਾਰ ਪੰਦ ਤੋਂ ਉਚਾਰਨ ਕੀਤਾ ਹੈ ਭਾਵ ਸਤਿਗੁਰੂ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪ ਖੁਦ ਉਚਾਰਨ ਕੀਤਾ ਇਸ ਜਾਪ ਸਾਹਿਬ ਦੇ ਵਿੱਚ ਉਸ ਪ੍ਰੀਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬਹੁਤ ਦੇ ਅਨੇਕਾਂ ਹੀ ਗਣ ਮੰਗਲ ਚਾਰ ਕਰਕੇ ਜੀ ਉਹਦਾ ਅਨੇਕਾ ਪ੍ਰਕਾਰ ਦੇ ਨਾਣਾ ਪ੍ਰਕਾਰ ਦੇ ਨਾਮ ਲਈ ਤੇ ਉਸ ਨੂੰ ਨਮਸਕਾਰ ਕੀਤੀ ਅੱਧ ਪ੍ਰਸਾਦ ਸ਼ਬੈਸ਼ ਅੰਦ ਪ੍ਰਸਾਦ ਤੇ ਨਾਲ ਪਹਿਲਾਂ ਸਤਿਗੁਰੂ ਜੀ ਲਿਖਦੇ ਨੇ ਕਿ ਹੇ ਪਰੀਪੂਰਨ ਪਰਮੇਸ਼ਰ ਵਾਹਿਗੁਰੂ ਜੀ ਇਹ ਆਪ ਜੀ ਦੀ ਕਿਰਪਾ ਦੁਆਰਾ ਹੀ ਉਚਾਰਨ ਕਰਨ ਲੱਗੇ ਆਂ ਚੱਕਰ ਚਿਹ ਦੀ ਅਰਪਣ ਜਾ ਤੇ ਅਰਪਾਤ ਨਹਿਨ ਜੈ ਹੁਣ ਧਿਆਨ ਦੇਣਾ ਵੀ ਪ੍ਰਮਾਤਮਾ ਹੈ ਕਿਹੋ ਜਾਂ ਕਿਹੋ ਜਾਂ ਉਹਦਾ ਚੇਨ ਇਸ ਜਿਹੜਾ ਕਿਹੋ ਜਾਂ ਚੱਕਰ ਜਿਵੇਂ ਆਪਾਂ ਹੱਥ ਦੇ ਉੱਤੇ ਹਥੇਲੀਆਂ ਤੇ ਬੋਟਿਆਂ ਦੇ ਉੱਤੇ ਛੋਟੇ ਛੋਟੀਆਂ ਦੇਖਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਦੀ ਉਸਤਤ ਕਰਦੇ ਹੋਏ ਇਹ ਗੱਲ ਕਹਿੰਦੇ ਵੀ ਉਹਦਾ ਚੱਕਰ ਕਿਹੋ ਜਾਂ ਹੋਵੇਗਾ ਚੱਕਰ ਚਿਹਨ ਉਹਦਾ ਜਿਹੜਾ ਚੱਕਰ ਹੱਥਾਂ ਵੀ ਹੈ ਜਿਹੜੀਆਂ ਵਾਹਿਗੁਰੂ ਕੋਟੇ ਨੇ ਉਹਦੀਆਂ ਜਿਹੜੀਆਂ ਰੇਖਾਂ ਉਹ ਕਿਹੋ ਜੀਆਂ ਹੋਣਗੀਆਂ ਚਿਹਨ ਉਹਦਾ ਚਿਹਨ ਉਹਦਾ ਚਿਹਰਾ ਕਿਹੋ ਜਿਹਾ ਹੋਵੇਗਾ ਅਰਪਾਤ ਨਹਿਨ ਜਾਤ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਦਾ ਵਰਨ ਕਿਹ ਹੋਵੇ ਉਹਦੀ ਜਾਤ ਕੀ ਹੋਵੇ ਧਿਆਨ ਦੇਣਾ ਅਰਪਾਤ ਨਹਿਨ ਜੈ ਅਤੀ ਗੋਦ ਨਹੀਂ ਜਿਸ ਦਾ ਕੋਈ ਵੀ ਗੋਦ ਨਹੀਂ ਆਪਾਂ ਗੋਦ ਹੁੰਦੇ ਨਾ ਉਹਦਾ ਪ੍ਰਮਾਤਮਾ ਦਾ ਕੋਈ ਵੀ ਗੋਤ ਨਹੀਂ ਨਾ ਹੀ ਕੋਈ ਉਹਦਾ ਚੱਕਰ ਹੈ ਨਾ ਹੀ ਕੋਈ ਜੇਹਰ ਜਾਣ ਦੇ ਨਾਲ ਨਾ ਹੀ ਕੋਈ ਉਹਦਾ ਵਰਨ ਹੈ ਤੇ ਨਾ ਹੀ ਕੋਈ ਉਹਦੀ ਜਾਤ ਹੈ ਤੇ ਨਾ ਹੀ ਉਸਦਾ ਗੋਤ ਹੈ ਰੂਪ ਰੰਗ ਇਹ ਅਰੇ ਰੇਖ ਪੇਖੂ ਕੈ ਨਾ ਸਕਦਿ ਕੇ ਜਿਸ ਦੀ ਸ਼ਕਲ ਰੰਗ ਅਤੇ ਰੇਖਾ ਤੇ ਪੇਖ ਕਿ ਉਹਦੀ ਉਹਦੀ ਸ਼ਕਲ ਹੋਵੇਗੀ ਰੰਗ ਕਿਹੋ ਜਿਹਾ ਹੋਵੇਗਾ ਰੇਖਾਂ ਤੇ ਉਹਦੇ பே ਕਿਹੋ ਜਿਹਾ ਹੋਣਗੇ ਗੱਜ ਕੇ ਆਖੋ ਸਤਨਾਮ ਸ੍ਰੀ ਉਹ ਕਹਿ ਨਾ ਸਕਤ ਕਹ ਕੋਈ ਆਖ ਨਹੀਂ ਸਕਦਾ ਕਿ ਉਹ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਕਿਉਂ ਜਾ ਹੋ ਸਕਦਾ ਅਚਲ ਮੂਦਨ ਭਵ ਪ੍ਰਕਾਸ਼ ਜੋ ਨੇਚਲ ਸਰੂਪ ਹੈ ਆਪਣੇ ਆਪ ਤੋਂ ਪ੍ਰਕਾਸ਼ ਹੈ ਜਿਵੇਂ ਆਪਾਂ ਨੂੰ ਆਪਣੀ ਮਾਂ ਨੇ ਜਨਮ ਦਿੱਤਾ ਉਹਨੂੰ ਕਿਸੇ ਨੇ ਜਨਮ ਨਹੀਂ ਦਿੱਤਾ ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ ਕਹਿ ਨਾ ਸਕੈ ਕੋ ਤੂੰ ਕਰ ਕਾ ਆਪਣਾ ਸਨ ਹੁੰਦਾ ਮਹੀਨਾ ਹੁੰਦਾ ਦਿਨ ਹੁੰਦਾ ਟਾਈਮ ਹੁੰਦਾ ਜਦੋਂ ਆਪਣਾ ਜਨਮ ਹੁੰਦਾ ਉਹਦੇ ਬਾਰੇ ਕੋਈ ਵਰਨਣ ਨਹੀਂ ਕਰ ਸਕਦਾ ਗੱਜ ਕੇ ਆਖੋ ਸਦਨਾਮ ਸ੍ਰੀ ਅਮਤੋਜ ਕਹਿਜੈ ਅਤੇ ਅਮਰਤ ਬਲ ਵਾਲਾ ਜਿਵੇਂ ਆਪਾਂ ਕਹਿੰਦੇ ਫਲਾਣੇ ਬੰਦੇ ਦੇ ਵਿੱਚ ਬਹੁਤ ਬਲ ਹੈ ਬੜੀ ਪਾਵਰ ਹੈ ਬੜੀ ਤਾਕਤ ਹੈ ਉਹਦਾ ਬਲ ਬਿਆਨ ਨਹੀਂ ਕੀਤਾ ਜਾ ਸਕਦਾ ਉਸ ਨੂੰ ਬੇਅੰਤ ਕਿਹਾ ਜਾਂਦਾ ਹੈ। ਔਡ ਇੰਦਰ ਇੰਦਰਾਨ ਔਡ ਇੰਦਰਾ ਇੰਦਰਾਨ ਸ਼ਹੀ ਸ਼ੁਹਾਣ ਗਨਿਜੈ ਜੋ ਕਰੋੜਾ ਇੰਦਰਾਂ ਦਾ ਇੰਦਰ ਦੇਵਤਾ ਨਿਵਸਾਰੀ ਦੇਵਤਿਆਂ ਦਾ ਸ਼ਰੋਮਣੀ ਦੇਵ ਦਾ ਇੰਦਰ ਹੈ ਇਹ ਆਣ ਦੇਣਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹ ਇੰਦਰਾਂ ਦਾ ਵੀ ਇੰਦਰ ਹੈ ਇੰਦਰ ਦੇਵਤਾ ਹੈ ਦੇ ਪਾਸ਼ਾ ਦਾ ਵੀ ਪਾਸ਼ਾ ਉਹ ਗਿਆਨੀ ਜਾ ਸਕਦਾ ਜਿਵੇਂ ਆਪਣੀ ਦੁਨੀਆ ਦੇ ਵਿੱਚ ਪਾਸ਼ਾ ਹੁੰਦੇ ਨੇ ਰਾਜੇ ਹੁੰਦੇ ਨੇ ਉਹ ਸਾਰੇ ਰਾਜਿਆਂ ਦਾ ਮੁਖੀ ਰਾਜਾ ਹੈ 인ਦਰ ਦੇਵਤਾ ਦਾ ਮੁਖੀ 인ਦਰ ਦੇਵਤਾ ਹੈ ਸਿਰ ਭਵਨ ਮਿਗੀ ਸ਼ਰਨਾਰੇ ਅਸਰ ਜਿਸ ਨੂੰ ਤਿੰਨਾ ਭਵਨਾਂ ਦੇ ਰਾਜੇ ਦੇਵ ਤੇ ਮਨੁੱਖ ਦੇ ਦਾਇਰ ਨੇਤ ਨੇਸ ਬੰਦਰਨ ਕਹਗਾ ਅਤੀ ਜੰਗਲਾਂ ਦੇ ਟੀਲੇ ਬਿਆੰਦ ਬਿਆੰਦ ਕਹਿੰਦੇ ਨੇ ਗੱਜ ਕੇ ਆਖੋ ਸਤਨਾਮ ਸ੍ਰੀ ਜਿੰਨੇ ਵੀ ਬ੍ਰਾਹਸਪਤੀ ਐ ਰੋਮ ਰੋਮ ਦੇ ਵਿੱਚੋਂ ਕੰਨ ਕੰਨ ਦੇ ਵਿੱਚੋਂ ਯਮੇ ਯੱਲੇ ਦੇ ਵਿੱਚੋਂ ਹਿਰਸ ਬਨਾਸਪਤੀ ਦੇ ਵਿੱਚੋਂ ਪਰਿਪੂਰਨ ਪਰਮੇਸ਼ਰ ਵੱਸਦਾ ਐ ਤੇ ਉਸ ਨੂੰ ਸਾਰੇ ਬਿਆੰਦ ਕਹਿੰਦੇ ਨੇ ਤਬ ਸਰਬਨਾਮ ਕਹੈ ਕਬਨ ਤੇ ਸਾਰੇ ਨਾਮ ਕੌਣ ਕਹਿ ਸਕਦਾ ਹੈ ਇੰਨਾ ਕੁਸ਼ ਕਹਿਣ ਤੋਂ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ ਗੁਰਬਾਣੀ ਦੇ ਅੰਦਰ ਲਿਖਿਆ ਹੋਇਆ ਸੱਤਾਂ ਸਮੁੰਦਰਾਂ ਦੀ ਸ਼ਾਈ ਸਾਰੀ ਬ੍ਰਸਪਤੀ ਦੀਆਂ ਕਲਮਾਂ ਇਕੱਠੀਆਂ ਕੀਤੀਆਂ ਜਾਣ ਦੁਨੀਆ ਭਰ ਦਾ ਕਾਗਜ਼ੀ ਦਿੱਤਾ ਇਕੱਠਾ ਕੀਤਾ ਜਾ ਵੀ ਇੰਨੀ ਹਵਾ ਹਨੇਰੀ ਤੇਜ ਉਪਾਨ ਆਵੀ ਤੇ ਉਹ ਕਲਮਾਂ ਚੱਲਣ ਕਾਗਜ਼ ਦੀ ਉੱਤੇ ਨਾਮ ਯ ਉਸ ਪ੍ਰਮਾਤਮਾ ਦੇ ਨਾਮ ਨਹੀਂ ਲਿਖੇ ਜਾ ਸਕਦੇ ਗੱਜ ਕੇ ਆਖੋ ਸਤਨਾਮ ਸ਼੍ਰੀ ਕਰਮ ਨ ਮਰਨ ਸਮਤ ਬੁੱਧੀਮਾਨ ਤੇਰੀ ਕੰਮਾਂ ਅਨਸਾਰ ਨਾਮ ਉਚਾਰਦੇ ਨੇ ਝਾਣਦੇ ਨਾ ਵੀ ਪਿੱਛੇ ਸਤਗੁਰੂ ਇਹਦੇ ਸਾਨੂੰ ਦੱਸਿਆ ਕਿ ਉਹ ਨਾਸ ਰਹਤ ਹੈ ਕਾਲ ਰਹਤ ਹੈ ਜਨਮ ਤੋਂ ਰਹਤ ਹੈ ਡਰ ਭੈਰ ਨਿਰਭਉ ਨਿਰਵੈਰ ਡਰ ਭੈਰ ਤੋਂ ਰਹਤ ਉਹਦਾ ਜਨਮ ਨਹੀਂ ਹੋਇਆ ਆਪਣੇ ਆਪ ਦੇ ਵਿੱਚ ਪ੍ਰਕਾਸ਼ ਹੈ ਤੇ ਜੀ ਦਾ ਜਨਮ ਨਹੀਂ ਹੋਇਆ ਤੇ ਫਿਰ ਉਹਦਾ ਨਾਮ ਕਿਵੇਂ ਟਿੱਕੇ ਦਾ ਜਿਵੇਂ ਆਪਾਂ ਸਾਰੇ ਕੋਈ ਵਾਹਿਗੁਰੂ ਕਹਿੰਦੇ ਕੋਈ ਰਾਮ ਕਹਿੰਦੇ ਕੋਈ ਗੌਂਦ ਕਹਿੰਦੇ ਕੋਈ ਗੋਬਾਲ ਕਹਿੰਦੇ ਕੋਈ ਬੀਠਲ ਕਹਿੰਦੇ ਧਿਆਨ ਦੇ ਨਾ ਬੁੱਧੀਵਾਨਾਂ ਨੇ ਸੰਤਾਂ ਨੇ ਵਾਹਿ ਵਰਸ਼ਾਂ ਨੇ ਸਾਰੇ ਇਹ ਇਕੱਤਰ ਹੋ ਕੇ ਉਸ ਦੀ ਕੁਦਰਤ ਨੂੰ ਵੇਖ ਕੇ ਕੁਦਰਤ ਦੇ ਵਿੱਚ ਸਮਾਏ ਹੋਏ ਨੂੰ ਤੇ ਪ੍ਰਮਾਤਮਾ ਦੇ ਨਾਮ ਲੈ ਰੱਖ ਦਿੱਤੇ ਗੱਜ ਕੇ ਆਖੋ ਸਤਨਾਮ ਸ੍ਰੀ ਹੁਣ ਪਤਾ ਲੱਗਿਆ ਨਾ ਵੀ ਪ੍ਰਮਾਤਮਾ ਦਾ ਨਾਮ ਕਿਵੇਂ ਪਿਆ ਭਜੰਗੂ ਪ੍ਰਿਆਇ ਛੰਦ ਨਮਸੰਗੀਆ ਕਾਲੀ ਹੁਣ ਧਿਆਨ ਦੇਣਾ ਸਭ ਤੋਂ ਕਠਿਨ ਬਾਣੀ ਹੈ ਇਹ ਜਾਪ ਸਾਹਿਬ ਜਿਹਦੀ ਆਪ ਅੱਜ ਆਪ ਜੀ ਵਿਚਾਰ ਸਰਵਨ ਕਰਦੇ ਹੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲਿਖਦੇ ਨੇ ਨਮਸੰਗੀਆ ਕਾਲੀ ਨਮਸਕਾਰ ਹੈ ਕਾਲ ਤੋਂ ਰਹਿਤ ਉਦੀ ਉਹਨੂੰ ਕਾਲ ਨਹੀਂ ਹੁੰਦਾ ਮੌਤ ਨਹੀਂ ਹੁੰਦੀ ਨਮਸਤ ਨੂੰ ਕਿਰਪਾਲੇ ਨਮਸਕਾਰ ਹੈ ਜਿਹੜਾ ਸਾਰੇ ਉਹਨਾਂ ਤੇ ਕਿਰਪਾਲੂ ਵੈ ਦੈਲੂ ਵੈ ਬਖਸ਼ਿਸ਼ ਕਰਨ ਵਾਲਾ ਹੈ ਧਿਆਨ ਦੇਣਾ ਨਮਸਤਨ ਰੂਪੇ ਨਮਸਕਾਰ ਹੈ ਰੂਪ ਤੋਂ ਰਹਿਤ ਉਹਦਾ ਕੋਈ ਵੀ ਰੂਪ ਨਹੀਂ ਕੋਈ ਵੀ ਸਰੂਪ ਨਹੀਂ ਕੋਈ ਮੂਰਤ ਨਹੀਂ ਨਮਸਤਮ ਗਿਆ ਰੂਪੇ ਨਮਸਕਾਰ ਹੈ ਉਪਮਾ ਰਹਿਤ ਨੂੰ ਦੀ ਆਪਾਂ ਕਈ ਵੀ ਉਹਦੀ ਵਿੜਾਈ ਉਹਦੀ ਮਹਿਮਾ ਉਹਦੇ ਘਰ ਦੀ ਉਸਤ ਕਰ ਦਾਂਗੇ ਕਥਾ ਕਰ ਦਾਂਗੇ ਤੇ ਜਦੋਂ ਹੈ ਹੀ ਬਯੰਦ ਉਸ ਦੀ ਕਥਾ ਵੀ ਨਹੀਂ ਹੋ ਸਕਦੀ ਗੱਜ ਕੇ ਆਖੋ ਸਤਨਾਮ ਸ੍ਰੀ ਨਮਸਤਮੀਆਂ ਭੇਕੇ ਨਮਸਤਮੀਆਂ ਲੈਕੇ ਨਮਸਕਾਰ ਹੈ ਭੇਖ ਤੋਂ ਰਹਿਤ ਹਰ ਇੱਕ ਧਰਮਾਂ ਦੇ ਵਿੱਚ ਭੇਖ ਭੇਖ ਹੁੰਦਾ ਹੈ ਉਹਦਾ ਕੋਈ ਵੀ ਭੇਖ ਨਹੀਂ ਦਾ ਨਮਸਕਾਰ ਹੈ ਲਿਖੇ ਰਹਿਤ ਹਲਕੀ ਚੀਜ਼ ਦਾ ਲੇਖਾ ਜੋਖਾ ਹੁੰਦਾ ਉਹਦਾ ਕੋਈ ਲੇਖਾ ਜੋਖਾ ਨਹੀਂ ਹੁੰਦਾ ਉਹਦਾ ਕੋਈ ਲੇਖਾ ਜੋਖਾ ਨਹੀਂ ਕਰ ਸਕਦਾ ਨਮਸਤੰਗ ਕਾਇ ਨਮਸ਼ਕਾਰ ਹੈ ਕਾਇਆ ਤੋ ਰਹਿਤ ਉਹਦਾ ਕੋਈ ਵੀ ਸਰੂਪ ਨਹੀਂ ਦਾ ਸਰੀਰ ਨਹੀਂ ਦਾ ਨਮਸਤੰਗ ਕਾਇ ਨਮਸ਼ਕਾਰ ਹੈ ਜਨਮ ਤੋ ਰਹਿਤ ਉਹਦਾ ਜਨਮ ਹੀ ਨਹੀਂ ਹੋਇਆ ਗੱਜ ਕੀ ਆਖੋ ਸਤਨਾਮ ਸ੍ਰੀ ਨਮਸਤੰਗਿਆ ਗੰਜੀ ਨਮਸਤੰਗਿਆ ਪੰਜੀ ਨਮਸਕਾਰ ਹੈ ਨਾਸ਼ ਤੋਂ ਰਹਿਤ ਉਹਦਾ ਕਦੇ ਵੀ ਨਾਸ਼ ਨਹੀਂ ਹੁੰਦਾ ਸਾਰੀ ਦੁਨੀਆ ਦਾ ਨਾਸ਼ ਪਾਤਮਾ ਹੁੰਦਾ ਨਮਸਕਾਰ ਹੈ ਟੁੱਟਣ ਰਹਿਤ ਉਹ ਕਦੇ ਵੀ ਟੁੱਟਦਾ ਨਹੀਂ ਹਰ ਇੱਕ ਚੀਜ਼ ਦਾ ਭਾਂਡਾ ਸਰੀਰ ਦਾ ਭਾਂਡਾ ਵੀ ਟੁੱਟਦਾ ਹੈ ਇਹ ਦੁਨਿਆਵੀ ਵੀ ਭਾਂਡਾ ਫੱਟੇ ਹੋ ਜਾਂਦਾ ਹੈ ਪਰ ਉਹਦਾ ਭਾਂਡਾ ਕਦੇ ਫੁੱਟਣ ਵਾਲਾ ਨਹੀਂਗਾ ਨਮਸਤੰਗਿਆ ਨਾਮੇ ਨਮਸਕਾਰ ਹੈ ਨਾਮ ਤੋਂ ਰਹਿ ਤੂੰ ਦਾ ਕੋਈ ਵੀ ਨਾਮ ਨਹੀਂ ਨਾ ਵਾਹਿਗੁਰੂ ਐ ਨਾ ਰਾਮ ਨਾ ਅੱਲਾ ਕੁਛ ਵੀ ਨਹੀਂ ਦਾ ਕਿਉਂਕਿ ਜਿਹਦਾ ਜਨਮ ਹੋਵੇਗਾ ਤਾਂ ਨਾਮ ਤਾਂ ਉਹਦਾ ਪਵੇਗਾ ਨਾ ਜਿਹੋ ਦਾ ਤਾਂ ਜਨਮ ਹੋਇਆ ਹੀ ਨਹੀਂ ਦਾ ਧਿਆਨ ਦੇਣਾ ਨਮਸਤੰਯਾ ਥਾਮੇ ਨਮਸਕਾਰ ਹੈ ਥਾਂ ਰਹਿ ਤੂੰ ਦਾ ਕੋਈ ਵੀ ਥਾਂ ਨਹੀਂ ਇੱਕ ਦਾ ਘਰ ਹੁੰਦਾ ਉਹਦਾ ਕੋਈ ਘਰ ਨਹੀਂ ਦਾ ਧਿਆਨ ਦੇਣਾ ਇੱਥੇ ਇਹ ਜਿਹੜੀਆਂ ਗੱਲਾਂ ਨਾ ਇਹ ਸਾਡੀ ਕਲਪਨਾ ਤੋਂ ਸੋਚ ਤੋਂ ਸਾਡੀ ਪਕੜ ਤੋਂ ਪਰੇ ਕਰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਮਸਤ ਮੰਗੇ ਆ ਕਰਮੰ ਨਮਸ਼ਕਾਰ ਹੈ ਕਰਮ ਰਹਿ ਤੋ ਆਪਾਂ ਕਰਮ ਕਰਦੇ ਆ ਕੰਮ ਕਰਦੇ ਉਹ ਕੋਈ ਕੰਮ ਨਹੀਂ ਕਰ ਰਾ ਕਰਮ ਤੋਂ ਰਹਤ ਹੈ ਨਮਸਤ ਮੰਗੇ ਆ ਧਰਮੰ ਨਮਸ਼ਕਾਰ ਹੈ ਧਰਮ ਤੋਂ ਰਹਤ ਉਹਦਾ ਕੋਈ ਧਰਮ ਨਹੀਂ ਆਪਾਂ ਕਹਿੰਦੇ ਦਇਆ ਉਹ ਧਰਮ ਦਇਆ ਦਾ ਨਾਮ ਹੈ ਧਰਮ ਧਰਮ ਦਾ ਨਾਮ ਦਇਆ ਹੈ ਜੇ ਧਰਮ ਤੋਂ ਰਹਤ ਹੈ ਉਹਦਾ ਧਰਮ ਹੀ ਕੋਈ ਨਹੀਂ ਕਿਉਂਕਿ ਹਿੰਦੂ ਧਰਮ ਹੈ ਮੁਸਲਮਾਨ ਧਰਮ ਹੈ ਇਸਾਈ ਧਰਮ ਹੈ ਬੋਧੀ ਧਰਮ ਹੈ ਜੈਨੀ ਧਰਮ ਹੈ ਅਦਾਸੀ ਧਰਮ ਹੈ ਆਪੋ ਆਪਣੇ ਆਪਾ ਧਰਮ ਰੱਖੇ ਨੇ ਮਜਬ ਰੱਖੇ ਨੇ ਉਹਦਾ ਕੋਈ ਵੀ ਨਹੀਂ ਨਮਸ ਨਮਸਕੂੰਗਾ ਨਾਮ ਮੰਗ ਨਮਸਕਾਰ ਹੈ ਨਾਮ ਤੁਰੈ ਨਮਸਤੂੰਗਾ ਧਾਮ ਮੰ ਨਮਸਕਾਰ ਹੈ ਕਰ ਤੁਰੈ ਕੋਈ ਘਰ ਹੀ ਨਹੀਂ ਉਹਦਾ ਜੇ ਘਰ ਹੋਵੇਗਾ ਡੱਬੀ ਦੇ ਵਿੱਚ ਬੰਦ ਹੋ ਜਾਵੇਗਾ ਜਿਵੇਂ ਆਪਾਂ ਬੰਦ ਨਮਸਤੰਗਿਆ ਜੀਤੇ ਨਮਸਕਾਰ ਹੈ ਜਿਤ ਨੂੰ ਕੋਈ ਵੀ ਉਹਨੂੰ ਜਿੱਤ ਨਹੀਂ ਸਕਦਾਗਾ ਨਮਸਤੰਗਿਆ ਭੀਤੇ ਨਮਸਕਾਰ ਹੈ ਭੈ ਤੋਂ ਰਹਦਾ ਆਪਾਂ ਨੂੰ ਡਰ ਹੁੰਦਾ ਭੈ ਹੁੰਦਾ ਸਿਰ ਇਕ ਇਨਸਾਨ ਨੂੰ ਭੈ ਹੈ ਕਿਸੇ ਨੂੰ ਕਾਸੇ ਦਾ ਕਿਸੇ ਨੂੰ ਕਾਸੇ ਦਾ ਉਹਨੂੰ ਕੋਈ ਡਰ ਨਹੀਂ ਕੋਈ ਭੈ ਨਹੀਂ ਨਮਸਤੰਗਿਆ ਬਾਹੀ ਨਮਸਕਾਰ ਹੈ ਅਬ ਨਾਸ਼ੀ ਨੂੰ ਜਿਹਦਾ ਕਦੇ ਵੀ ਬਨਾਸ਼ ਨਹੀਂ ਹੁੰਦਾ ਨਾਸ਼ ਨਹੀਂ ਹੁੰਦਾ ਅਬ ਨਾਸ਼ੀ ਦਾ ਮੈ ਨਾਂਦਾ ਨਮਸਤungਿਆ ਟਾਹੀ ਨਮਸਕਾਰ ਹੈ ਨਾ ਟਾਏ ਜਾਣ ਵਾਲੀ ਨੂੰ ਹਰੇਕਾ ਇਨਸਾਨ ਟਹਿ ਜਾਂਦਾ ਕੋਈ ਮਾਇਆ ਤੋਂ ਟਹਿ ਜਾਂਦਾ ਕੋਈ ਕਾਮ ਤੋਂ ਟਹਿ ਜਾਂਦਾ ਕੋਈ ਮਦਾਨ ਦੇ ਵਿੱਚ ਜਾਂਦਾ ਹੈ ਪਹਿਲਵਾਨ ਉੱਥੇ ਟਹਿ ਜਾਂਦਾ ਔਰ ਉਹ ਨਹੀਂ ਟਹਿ ਸਕਦਾ ਗੱਜ ਕੇ ਆਖੋ ਸਤ ਨਾਮ ਸ੍ਰੀ ਨਮਸਤungਿਆ ਨੀਲੇ ਨਮਸਕਾਰ ਹੈ ਰੰਗ ਤੋਂ ਰਹਿ ਤਾ ਪਰ ਕਹਿੰਦੇ ਉਹਦੇ ਸਾਰੇ ਰੰਗ ਨਹੀਂ ਉਹਦਾ ਕੋਈ ਵੀ ਰੰਗ ਨਹੀਂ ਗੱਜ ਕੇ ਆਖੋ ਸਤਨਾਮ ਸ੍ਰੀ ਰੰਗ ਦੇਣ ਵਾਲਾ ਚੜਾਉਣ ਵਾਲਾ ਪਰ ਆਪ ਰੰਗ ਤੋਂ ਰਹਤੇ ਜੀ ਰੰਗ ਦੇ ਵਿੱਚ ਆਵੇਗਾ ਤਾਂ ਫੜਿਆ ਜਾਵੇ ਨਮਸਨ ਆ ਨਾਦੇ ਨਮਸਕਾਰ ਹੈ ਆਤੂ ਰਹਤ ਹਰ ਇੱਕ ਚੀਜ਼ ਦਾ ਜੀ ਘਰ ਪਾਉਣੀ ਉੱਥੇ ਸਨ ਲਿਖਦੇ ਨੇ ਉਹਦਾ ਕੋਈ ਵੀ ਸਨ ਨਹੀਂ ਕਹਿ ਨਾ ਸਕੈ ਕੋ ਤੂ ਕਦ ਕੱਜ ਕੇ ਆਖੋ ਸਤਨਾਮ ਸ੍ਰੀ ਨਮਸਤੰਗਿਆ ਛੇਤੇ ਨਮਸਕਾਰ ਹੈ ਨਾ ਕੱਟੇ ਜਾਣ ਵਾਲੀ ਨੂੰ ਇੱਕ ਚੀਜ਼ ਕੱਟੀ ਜਾਂਦੀ ਹੈ ਪਰ ਉਹ ਕਟਿਆ ਨਹੀਂ ਜਾ ਸਕਦਾ ਗੱਜ ਕੇ ਆਖੋ ਸਤਨਾਮ ਸ੍ਰੀ ਨਮਸਤੰਗਿਆ ਗਾਦੇ ਨਮਸਕਾਰ ਹੈ ਬਾਹ ਰੈ ਤੂੰ ਕੋਈ ਉਹਦੀ ਬਾਹ ਬਾਜੂ ਨਹੀਂ ਗਈ ਗੱਜ ਕੇ ਆਖੋ ਸਤਨਾਮ ਸ੍ਰੀ ਕਿਉਂਕਿ ਫਿਰਦਾ ਆਪਾਂ ਉਹਦੀ ਬਾਹ ਪਕੜ ਸਕਦੇ ਹਾਂ ਧਿਆਨ ਦੇਣਾ ਉਹ ਪਕੜ ਵਿੱਚ ਸਾਡੀ ਸਮਝ ਵਿੱਚ ਸਾਡੀ ਕਲਪਨਾ ਵਿੱਚ ਆ ਸਕਦਾ ਹੈ ਨਮਸਤ ਮੰਗੀਆ ਭੰਜੀ ਨਮਸਤ ਮੰਗੀਆ ਭੰਜੀ ਨਮਸਕਾਰ ਹੈ ਰੋਗ ਰਹਿ ਤੂ ਹਰੇ ਕੰਸਾਨੀ ਕੋਈ ਮਾਇਆ ਦਾ ਰੋਗੀ ਹੈ ਕੋਈ ਸਰੀਰ ਕੋ ਰੋਗੀ ਹੈ ਕੋਈ ਮਨਸਿਕ ਰੋਗੀ ਹੈ ਉਹਨੂੰ ਕਿਸੇ ਪ੍ਰਕਾਰ ਦਾ ਕੋਈ ਰੋਗ ਨਹੀਂ ਨਮਸਕਾਰ ਹੈ ਨਾ ਭਜਣ ਵਾਲੇ ਨੂੰ ਨਾ ਭਜਣ ਵਾਲੇ ਨੂੰ ਅੱਜਣ ਵਾਲੇ ਨੂੰ ਉਹ ਭਜਦਾ ਨਹੀਂਗਾ ਨਮਸਤੰਗਿਆ ਆਦਾਰੇ ਨਮਸਕਾਰ ਹੈ ਸਖੀ ਰੂਪ ਨੂੰ ਨਮਸਤੰਗਿਆ ਪਾਰੇ ਨਮਸਕਾਰ ਹੈ ਪਾਰਾ ਰਹੈ ਤੂ ਉਹਦਾ ਨਾ ਉਰਲਾ ਬੰਨਾ ਨਾ ਉਹਦਾ ਪਰਣਾ ਬੰਨਾ ਉਹਦਾ ਕੋਈ ਆਸਾ ਹੀ ਨਹੀਂ ਉਸ ਨੂੰ ਬਯੰਗ ਕਿਹਾ ਜਾਂਦਾ ਉਸ ਨੂੰ ਨਮਸਕਾਰ ਨਮਸਤੰਗਿਆ ਪਾਰੇ ਨਮਸਕਾਰ ਹੈ ਪਾਰਾ ਰਹੈ ਤਨੂ ਨਮਸਤੰਸੋ ਵੇ ਕੈ ਨਮਸਤੰਗਿਆ ਮੇ ਕੈ ਨਮਸਕਾਰ ਹੈ ਇਕ ਰੂਪ ਨੂੰ ਤੇ ਨਮਸ਼ਕਾਰ ਹੈ ਅਨੇਕ ਰੂਪ ਨੂੰ ਧਿਆਨ ਦੇਣਾ ਜਿਵੇਂ ਗੁਰੂ ਅਰਜਨ ਦੇ ਮਹਾਰਾਜੀ ਆਪਣੇ ਸ਼ਲੋਕ ਦੇ ਵਿੱਚ ਸੁਖਨੀ ਸਾਹਿਬ ਦੇ ਵਿੱਚ ਲਿਖਦੇ ਲਿਖਦੇ ਨੇ ਨਿਰਗੁਣ ਸਰਗੁਣ ਨਿਰੰਗ ਔਰ ਸੁਰਲ ਸਮਾਦੀ ਆਪ ਆਪਣੀ ਆ ਨਾਨਕਾ ਆਪ ਹੀ ਫਿਰ ਜਾਵੇ ਦਾ ਭਾਵ ਕੀ ਹੈ ਨਿਰਗੁਣ ਇੱਕ ਸਰਗੁਣ ਦੇ ਵਿੱਚ ਸਾਰੀ ਮਾਇਆ ਉਹਨੇ ਪੈਦਾ ਕਰ ਦਿੱਤੀ ਹੈ ਨਿਰੰਕਾਰ ਧਰਤੀ ਤੇ ਅਸਮਾਨ ਦੇ ਵਿੱਚ ਮੇਰਾ ਆਕਾਰ ਕੋਈ ਸਰੂਪ ਨਹੀਂ ਨਿਰਗੁਣ ਸਰਗੁਣ ਨਿਰੰਕਾਰ ਸੁੰਨ ਸਮਾਧੀ ਆਪ ਆਪਣੀ ਸੁੰਨ ਸਮਾਧੀ ਦੇ ਵਿੱਚ ਬੈਠਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨਿਰਗੁਣ ਸਰਗੁਣ ਨਿਰੰਕਾਰ ਸੁੰਨ ਸਮਾਧੀ ਆਪ ਆਪਣੀ ਕੀ ਆ ਨਾਨਕ ਆਪੇ ਹੀ ਫਿਰ ਜਾਪ ਆਪਣਾ ਕੀਤਾ ਹੋਇਆ ਫਿਰ ਆਪ ਹੀ ਜਪਦਾ ਹੈ ਇੱਕ ਵਾਰ ਗੱਜ ਕੇ ਆਪ ਕੋ ਸਤਿਨਾਮ ਸ੍ਰੀ ਹੁਣ ਇਹ ਗੱਲਾਂ ਸਾਡੀ ਸੋਚ ਤੋਂ ਪਕੜ ਤੋਂ ਪਰੇ ਹੁੰਦੀਆਂ ਹਨ ਸਮਝਣ ਵਾਲੀ ਗੱਲ ਹੈ ਸਤਿਗੁਰੂ ਜੀ ਸਾਨੂੰ ਸਮਝਾਉਂਦੇ ਨੇ ਇੱਕ ਨੂੰ ਨਮਸ਼ਕਾਰ ਹੈ ਤੇ ਫਿਰ ਅਨੇਕਾਂ ਨੂੰ ਨਮਸ਼ਕਾਰ ਹੈ ਕਿਉਂ ਕਿ ਕਿਉਂਕਿ ਪਹਿਲਾ ਪ੍ਰਮਾਤਮਾ ਇੱਕ ਹੈ ਫਿਰ ਅਨੇਕ ਹੈ ਤੇ ਫਿਰ ਨਿਰੰਕਾਰ ਉਹਦਾ ਕੋਈ ਸਰੂਪ ਨਹੀਂ ਜ ਰੂਪ ਤੋਂ ਰਹਤ ਹੈ ਪਕੜ ਤੋਂ ਰਹਤ ਹੈ ਹੱਥ ਨਹੀਂ ਲਾਇਆ ਸਕਦਾ ਛੂਹ ਨਹੀਂ ਦੇ ਸਕਦੇ ਸੁਣ ਨਹੀਂ ਸਕਦੇ ਦੇਖ ਨਹੀਂ ਸਕਦੇ ਕਿਉਂ ਕਿਉਂਕਿ ਉਹਦਾ ਜਨਮ ਹੀ ਨਹੀਂ ਹੋਇਆ अनुभव ਕਰ ਸਕਦੇ ਜਿਵੇਂ ਹੁਣ ਆਪਾਂ ਗਰਮੀ ਦਾ ਅਨੁਭਵ ਕਰਦੇ ਆਂ ਠੰਡ ਦੇ ਵਿੱਚ ਠੰਡ ਅਨੁਭਵ ਕਰਦੇ ਆਂ ਪਰਮਾਤਮਾ ਦਾ ਨਾਮ ਅਨੁਭਵ ਕਰ ਸਕਦੇ ਗੱਜ ਕੇ ਆਖੋ ਸਤ ਨਾਮ ਸ੍ਰੀ ਨਮਸਤੂਂ ਯਾ ਭੂਤੇ ਨਮਸਕਾਰ ਹੈ ਪੰਜ ਤਤ ਤੋਂ ਰਹਿਤ ਆਪਣਾ ਸਰੀਰ ਪਾਉਣ ਪਾਣੀ ਮਸੰਤਰ ਧਰਤੀ ਤੇ ਅਸਮਾਨ ਦੇ ਹਿੱਸੇ ਨਾਲ ਬਣਿਆ ਹੋਇਆ ਉਹ ਦਾ ਪੰਜਾਂ ਤਤਾਂ ਤੋਂ ਰਹਿਤ ਹੈ ਗੱਜ ਕੇ ਆਖੋ ਸਤ ਨਾਮ ਸ੍ਰੀ ਨਮਸਤੂ ਨਿਰਕਰਮੇ ਨਮਸ਼ਕਾਰ ਹੈ ਕਰਮ ਰਹਿ ਤੋ ਆਪਾਂ ਕਰਮ ਕਰਦੇ ਉਹ ਕਰਮ ਤੋਂ ਰਹਿ ਤਾ ਕੋਈ ਕਰਮ ਨਹੀਂ ਕਰਦਾ ਨਾ ਪਾਪ ਨਾ ਕੋਈ ਨਮਸਤੂ ਨਿਰਭਰਮੇ ਨਮਸ਼ਕਾਰ ਹੈ ਭਰਮ ਤੋਂ ਰਹਿ ਤਾ ਆਪਾਂ ਨੂੰ ਭਰਮ ਹੋ ਜਾਂਦਾ ਭਲੇਖਾ ਹੋ ਜਾਂਦਾ ਦੁਬਧਾ ਹੋ ਜਾਂਦੀ ਹੈ ਵਹਿ ਪੈ ਜਾਂਦਾ ਉਹਨੂੰ ਕੋਈ ਵਹਿਬ ਨਹੀਂ ਕੋਈ ਭਰਮ ਨਹੀਂ ਨਮਸਤੂ ਨਿਰਦੇਸ਼ੇ ਨਮਸ਼ਕਾਰ ਹੈ ਦੇਸ਼ ਤੋਂ ਰਹਿ ਤਾ ਆਪਾਂ ਕਹਿੰਦੇ ਸਾਡਾ ਭਾਰਤ ਦੇਸ਼ ਹੈ ਇੰਗਲੈਂਡ ਅਮਰੀਕਾ ਕੈਨੇਡਾ ਵਾਲੇ ਕਹਿੰਦੇ ਸਾਡਾ ਦੇਸ਼ ਹੈ ਉਸ ਪਰਮਾਤਮਾ ਦਾ ਕੋਈ ਦੇਸ਼ ਨਹੀਂ ਗੱਜ ਕੇ ਆਖੋ ਸਤਨਾਮ ਸ੍ਰੀ ਨਮਸਤਮ ਨਰ ਭੇਸੇ ਨਵਸ਼ੁਕਰ ਹੈ ਭੇਸ ਰਹਿਤ ਉਹ ਅਸੀਂ ਕਹਿੰਦੇ ਆ ਇਹ ਖਾਲਸਾ ਹੈ ਜਾਂ ਫੇਰਾ ਬਰਾਗੀ ਹੈ ਉਦਾਸੀ ਹੈ ਉਹਨਾਂ ਦੇ ਬਾਣੇ ਪਾਏ ਹੁੰਦੇ ਨੇ ਭੇਖ ਨਹੀਂ ਹੁੰਦੇ ਨੇ ਉਹ ਜੇ ਭੇਖ ਦੇ ਵਿੱਚ ਆਵੇਗਾ ਤਾਂ ਇੱਕ ਦੇ ਵਿੱਚ ਆ ਜਾਵੇਗਾ ਇਸ ਕਰਕੇ ਅਨੇਕ ਉਭੋਗੇ ਤੇ ਨਿਰਗਨ ਹੋ ਕੇ ਵੱਤ ਲਿਆ ਹੋਗਾ ਜਿਕੇ ਆਖੋ ਸਤ ਨਾਮ ਸ੍ਰੀ ਨਮਸਤੰ ਨਰਨਾਮੇ ਨਮਸਕਾਰ ਹੈ ਨਾਮ ਤੋਂ ਰਹਿ ਘਰ ਦੇ ਵਿੱਚ ਲੜਕਾ ਲੜਕੀ ਪੈਦਾ ਹੁੰਦੇ ਆ ਉਹਨਾਂ ਦਾ ਜਨਮ ਲਿਖਿਆ ਜਾਂਦਾ ਉਹਦਾ ਜਨਮ ਉਹਦਾ ਵੈ ਗੁਰੂ ਉਹਦਾ ਨਾਮ ਲਿਖਿਆ ਜਾਂਦਾ ਜਿ ਉਸ ਨਾਮ ਦੇ ਨਾਲ ਪੁਕਾਰਿਆ ਜਾਂਦਾ ਉਹਦਾ ਕੋਈ ਵੀ ਨਾਮ ਨਹੀਂ ਗੱਜ ਕੇ ਆਖੋ ਸਤ ਨਾਮ ਸ੍ਰੀ ਕਿਉਂਕਿ ਜੇ ਨਾਮ ਦੇ ਵਿੱਚ ਉਹਨਾਂ ਫਿਰ ਵੀ ਸਾਡੀ ਪਕੜ ਵਿੱਚ ਹੁੰਦੇ ਆ ਨਮਸਨ ਨਿਰਧਾਤੇ ਨਮਸਕਾਰ ਹੈ ਮਾਇਆ ਰਹਿ ਤੂੰ ਮਾਇਆ ਤੂੰ ਵੀ ਰਹਤਾ ਉਹਨੇ ਵਿੱਚੇ ਮਾਇਆ ਪਾਇਆ ਉਹਨੇ ਆਪ ਮਾਇਆ ਪੈਦਾ ਕਰਕੇ ਨਾ ਜਿਵੇਂ ਕਮਲ ਫੁੱਲ ਹੈ ਉਹਦੀ ਖੁਸ਼ਬੂ ਉਹਦੇ ਵਿੱਚ ਨਰਿਲੇਪ ਹੈ ਮਰਗਾਈ ਪਾਣੀ ਦੇ ਵਿੱਚ ਰਹਿੰਦੀ ਹੈ ਨਰਿਲੇਪ ਹੈ ਤੇ ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਦੁੱਧ ਦੇ ਵਿੱਚ ਮੱਖਣ ਹੈ ਘਿਓ ਹੈ ਨਰਿਲੇਪ ਹੈ ਬਾਸ ਦੇ ਵਿੱਚ ਅਗ ਹੈ ਨਰਿਲੇਪ ਹੈ ਇਸੇ ਤੇਰਾ ਪਰਮਾਤਮਾ ਮਾਇਆ ਵਿੱਚ ਨਰਲੇ ਪੱਜ ਕੇ ਆਖੋ ਸਤਿਨਾਮ ਸ੍ਰੀ ਨਮਸਤੂ ਨਰ ਘਾਤੇ ਨਮਸ਼ਕਾਰ ਹੈ ਨਾਸ਼ ਰਹਿਤ ਨਮਸਤੂ ਨਰ ਤੂਤੇ ਨਮਸਤੂ ਗਿਆ ਭੂਤੇ ਨਮਸ਼ਕਾਰ ਹੈ ਨਾ ਹਿਲਣ ਵਾਲੇ ਨੂੰ ਕੋਈ ਹਲਾ ਨਹੀਂ ਸਕਦਾ ਕੋਈ ਉਹਨੂੰ ਡਲਾ ਨਹੀਂ ਸਕਦਾ ਨਮਸ਼ਕਾਰ ਹੈ ਪੰਜ ਤਤ ਤੋਂ ਰਹਿਤ ਕੋਈ ਉਹਨਾਂ ਪੰਜਾਂ ਤਤਾਂ ਦੇ ਵਿੱਚ ਨਹੀਂ ਵੱਸਦਾ ਪੰਜਾਂ ਤਤਾਂ ਤੋਂ ਰਹਿਤੇ ਜੀ ਪੰਜਾਂ ਤਤਾਂ ਦਾ ਸਰੀਰ ਘਰ ਬਣਿਆ ਜੇ ਫੇਰ ਉਹ ਭਾਂਡਾ ਫੁੱਟੇਗਾ ਬਚ ਕੇ ਆਖੋ ਸਤਨਾਮ ਸ੍ਰੀ ਨਮਸਤੋਂ ਜੀ ਲੇਖ ਆ ਨਮਸਤੋਂ ਆ ਲੇ ਆ ਲੋਕੀ ਨਮਸਕਾਰ ਹੈ ਨਾਮ ਵੇਖੇ ਜਾਣ ਵਾਲੇ ਨੂੰ ਬਚ ਕੇ ਆਖੋ ਸਤਨਾਮ ਸ੍ਰੀ ਉਹਨੂੰ ਦੇਖਿਆ ਨਹੀਂ ਜੀ ਨਮਸਤੋਂ ਮਿਰਦਾਪੇ ਨਮਸਕਾਰ ਹੈ ਲੋਕ ਰਹਿ ਤੀ ਨਮਸਤੋਂ ਜੀ ਆਪੇ ਨਮਸਕਾਰ ਹੈ ਥਾਪਨਾ ਰਹੇ ਤੂੰ ਆਪਾਂ ਥਾਪਦੀ ਐ ਵੀ ਪ੍ਰਧਾਨ ਹੈ ਇਹ ਮੈਂਬਰ ਹੈ ਇਹ ਪ੍ਰਧਾਨ ਮੁੱਖ ਮੰਤਰੀ ਹੈ ਇਹ ਮੁੱਖ ਮੰਤਰੀ ਹੈ ਥਾਪਿਆ ਨਾ ਜਾਇ ਕੀਤਾ ਨਾ ਹੋਏ ਆਪੇ ਆਪ ਨਰਿੰਦਰ ਸੋਈ ਉਹਨੂੰ ਕਿਸੇ ਨੇ ਥਾਪਿਆ ਨਹੀਂਗਾ ਆਪਣੇ ਆਪ ਦੇ ਵਿੱਚ ਅਗਜ ਕੀ ਆਖੋ ਸਤਨਾਮ ਸ੍ਰੀ ਨਮਸਕਾਰ ਹੈ ਦਰਮਾਨੇ ਨਵਸ਼ ਕਰ ਹੈ ਤਿੰਨੇ ਕਾਲ ਮੰਨੇ ਜਾਲਵਾੜੇ ਨੂੰ ਧਿਆਨ ਦੇਣਾ ਨਮਸਕਾਰ ਹੈ ਤਿੰਨੇ ਕਾਲ ਮੰਨੇ ਜਾਣ ਵਾਲੇ ਨੂੰ ਭੂਤ ਵਿਖਤੇ ਵਰਤਮਾਨ ਸਮੇਂ ਦੇ ਵਿੱਚ ਰਹਿਣ ਵਾਲੇ ਨੂੰ ਨਮਸਤੰਗ ਨਹਾਦੇ ਨਮਸਕਾਰ ਹੈ ਜਿੱਦਿਆਂ ਦੇ ਘਰ ਨੂੰ ਨਮਸਤੰਗ ਯਾਗਾਹੇ ਨਮਸਤੰਗ ਯਾ ਬਾਹੇ ਨਮਸਕਾਰ ਹੈ ਆਥਾਲੂ ਨਮਸਕਾਰ ਹੈ ਨਾਸ ਰਹਿਦੂ ਨਮਸਤੂ ਨਿਰਵਾਣ ਨਿਰਵਰਗੀ ਨਮਸਕਾਰ ਹੈ ਤਿੰਨ ਗੁਨਾ ਵਾਲੇ ਨੂੰ ਵੱਜ ਕੇ ਆਖੋ ਸਤਨਾਮ ਸ੍ਰੀ ਨਮਸਤੰ ਸਰਗੇ ਨਮਸਕਾਰ ਹੈ ਉਤਪਤੀ ਰਹਿਤ ਨੂੰ ਉਹਦੀ ਪਤਪਤਵੀ ਨਹੀਂ ਹੁੰਦੀਗੀ ਜਿਵੇਂ ਸੰਖਾਰ ਦੇ ਅੰਦਰ ਉਤਪਤੀ ਜੀਵਾਂ ਦੀ ਹੁੰਦੀ ਹੈ ਬਨਸਪਤੀ ਦੀ ਹੁੰਦੀ ਹੈ ਉਹਦੀ ਉਸ ਪਤਪਤਵੀ ਨਹੀਂ ਹੁੰਦੀਗੀ ਨਮਸਤੰ ਰੰਗੇ ਨਮਸਕਾਰ ਹੈ ਰੰਗ ਰਹਿਤ ਨੂੰ ਕੋਈ ਉਹਦਾ ਰੰਗ ਨਹੀਂ ਕੋਈ ਸਰੂਪ ਨਹੀਂ ਨਮਸਤੰ ਆ ਭੰਗੇ ਨਮਸਕਾਰ ਹੈ ਨਾਸ਼ ਰਹਿਤ ਨੂੰ ਨਮਸਤੰ ਗ੍ਰੰਗੇ ਨਮਸਤਸ ਰੰਗੇ ਨਮਸਕਾਰ ਹੈ ਬੁੱਧੀ ਤੋਂ ਪਹੁੰਚ ਤੋਂ ਪਰੇ ਸਾਡੀ ਬੁੱਧੀ ਵਿੱਚ ਕਲਪਨਾ ਵਿੱਚ ਨਹੀਂ ਆਉਣ ਵਾਲਾ ਨਮਸ਼ਕਾਰ ਹੈ ਮਨੋਹਰ ਸੁੰਦਰ ਸਰੂਪ ਨੂੰ ਆਪਾਂ ਕਹਿੰਦੇ ਬੰਦੇ ਦਾ ਬੜਾ ਸੋਹਣਾ ਸਰੂਪ ਬਣਾਇਆ ਜਾਂ ਦੁਨੀਆਂ ਦੇ ਵਿੱਚ ਬੜੇ ਸੋਹਣੇ ਰੰਗ ਰੂਪ ਬਣਾਏ ਨੇ ਫੁੱਲ ਬਣਾਏ ਨੇ ਤੇ ਜਿਨੇ ਇੰਨੇ ਸੋਹਣੇ ਸੁੰਦਰ ਸਰੂਪ ਬਣਾਇਆ ਸੰਸਾਰ ਬਣਾਇਆ ਬਸ ਬ੍ਰਹਸਪਤੀ ਬਣਾਈ ਹੈ ਫੁੱਲ ਬਣਾਏ ਨੇ ਜੀਵ ਜੰਤ ਬਣਾਏ ਉਹਨਾਂ ਵਿੱਚ ਰੰਗ ਭਰੇ ਨੇ ਉਹਨਾਂ ਦੀਆਂ ਬੋਲੀਆਂ ਕੋਲ ਦੀ ਬੋਲੀ ਕਿੰਨੀ ਸੋਹਣੀ ਹੈ ਤੇ ਉਹਦੀ ਬੋਲੀ ਕਿੰਨੀ ਸੋਹਣੀ ਹੋਵੇਗੀ ਉਹਦਾ ਸਰੂਪ ਕਿੰਨਾ ਸੋਹਣਾ ਹੋਵੇਗਾ ਕੱਜ ਕੇ ਆਖੋ ਸਤਨਾਮ ਸ੍ਰੀ ਨਾਨ ਨਮਸਤੂੰ ਜਲਾਸਰੇ ਨਮਸਕਾਰ ਹੈ ਜਲ ਦੇ ਆਸਰੇ ਨੂੰ ਜਿਹੜਾ ਆਪਾਂ ਜਲ ਪੀਂਦੇ ਆ ਉਹਦੇ ਆਸਰੇ ਨਮਸਤੂੰ ਨਰਾ ਨਮਸਤੂੰ ਨਰਾਸਰੇ ਨਮਸਕਾਰ ਹੈ ਆਸਰੇ ਰਹਿ ਰਹਿ ਦੇ ਰੂਪ ਨੂੰ ਧਿਆਨ ਦੇਣਾ ਨਮਸਕਾਰ ਹੈ ਆਸਰੇ ਰਹਿਤ ਰੂਪ ਨੂੰ ਆਪਣਾ ਆਸਰਾ ਹੁੰਦਾ ਮਾਤਾ ਪਿਤਾ ਹੁੰਦਾ ਮਾਇਆ ਹੁੰਦੀ ਹੈ ਭੈਣ ਭਰਾ ਹੁੰਦਾ ਆਪਾਂ ਉਹਨਾਂ ਨਾਲ ਧੜੇ ਕਰਦੇ ਆਂ ਉਹਦਾ ਕਿਸੇ ਨਾਲ ਧੜਾ ਨਹੀਂਗਾ ਉਹ ਕਿਸੇ ਦੇ ਆਸਰੇ ਨਹੀਂਗਾ ਨਮਸਤਮung ਆ ਜਾਤੇ ਨਮਸਤਮung ਆਪ ਬਾਤੇ ਧਿਆਨ ਦੇਣਾ ਨਮਸਕਾਰ ਹੈ ਯਾਦ ਰਹਿ ਨੂੰ ਅਸੀਂ ਕਹਿੰਦੇ ਆ ਸਾਡੀ ਜਾਲ ਸਾਡਾ ਗੋਤ ਹੈ ਨਮਸਕਾਰ ਹੈ ਗੋਤ ਰਹਿਤ ਰੂਪ ਉਹਦਾ ਕੋਈ ਗੋਤ ਨਹੀਂ ਨਾ ਹੀ ਕੋਈ ਉਹਦੀ ਯਾਤ ਹੈ ਨਮਸਤੁ ਆ ਮਜਵੇ ਨਮਸਕਾਰ ਹੈ ਮਜਬ ਰਹਤੂ ਉਹਦਾ ਕੋਈ ਮਜਬ ਨਹੀਂ ਕਰ ਨਮਸਤਤ ਅਜਵੇ ਗੁਰੂ ਸਹਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਕਾਰ ਹੈ ਆਚਰਜ ਸਰੂਪ ਬੇਅੰਤ ਨੂੰ ਅੱਜ ਕੇ ਆਪ ਕੋ ਸਤਨਾਮ ਸ੍ਰੀ ਆਦੇਸ਼ਾ ਆਦੇਸੇ ਨਮਸਮੁ ਆਪੇਸੇ ਨਮਸਕਾਰ ਹੈ ਦੇਸ ਰਹਤੂ ਕਿਉਂਕਿ ਜੇ ਦੇਸ ਵਿੱਚ ਹੋਵੇਗਾ ਤਾਂ ਪકડਿਆ ਜਾਵੇਗਾ ਨਮਸਕਾਰ ਹੈ ਭੇਸ ਰਹਿਤ ਨੂੰ ਕੋਈ ਉਹਦਾ ਭੇਸ ਨਹੀਂ ਨਾ ਨਮਸਤ ਨੂੰ ਨਿਰਧਾਮੇ ਨਮਸਕਾਰ ਹੈ ਕਰ ਰਹਿ ਤੂੰ ਨਮਸਤ ਨੂੰ ਨਿਰਬਾਮੇ ਨਮਸਕਾਰ ਹੈ ਇਸਤਰੀ ਰਹਿ ਤੂੰ ਆਪਾਂ ਮੀਆਂ ਬੀਬੀ ਬਣਦੀ ਹੈ ਸੰਸਾਰ ਪੈਦਾ ਹੁੰਦਾ ਹੈ ਤੇ ਉਹ ਇਸਤਰੀ ਤੋਂ ਰਹਿਦਾ ਮਾਇਆ ਤੋਂ ਰਹਿਦਾ ਕੋਈ ਸੂਰੂਪ ਨਹੀਂ ਨਾ ਉਹ ਦੁਨੀਆ ਨੂੰ ਪੈਦਾ ਕਰਨ ਵਾਲਾ ਹੈ ਗੱਜ ਕੇ ਆਖੋ ਸਤਨਾਮ ਸ੍ਰੀ ਜਿਵੇਂ ਬ੍ਰਹਮਾ ਵਿਸ਼ਨੂੰ ਵਿਹੇਸ਼ ਨੂੰ ਪੈਦਾ ਕੀਤਾ ਉਹ ਦੇਖਾ ਉਹਨਾਂ ਨਜ਼ਰ ਨਹੀਂ ਆਵੇ ਬੁੱਧਾਈ ਹੁਵਦਾਨ ਜਪਜੀ ਸਾਹਿਬ ਦੀ ਆਪਾਂ ਪਾਉਣੀ ਪੜ ਕੇ ਆਏ ਆਂ ਤੇ ਉਹ ਕਹਿੰਦੇ ਵੀ ਸਾਨੂੰ ਤਿੰਨਾਂ ਨੂੰ ਕਿਹਨੇ ਪੈਦਾ ਕੀਤਾ ਬ੍ਰਹਮਾ ਸੀ ਜਿਹੜਾ ਉਹਨੂੰ ਘਰਬਾਰੀ ਬਣਾ ਦਿੰਦਾ ਭਾਵ ਉਹਦੀ ਸ਼ਾਦੀ ਹੋ ਗਈ ਉਹ ਕਹਿੰਨ ਉਹਦੇ ਵਿੱਚੋਂ ਸੰਸਾਰ ਪੈਦਾ ਹੋਇਆ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਨੂੰ ਭੰਡਾਰਾ ਵਰਤਣ ਵਾਲਾ ਦਾ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਈ ਜੀ ਬਾਦ ਜਦੋਂ ਜੀ ਆਵਨ ਅਲਗ ਕਰਦੀ ਇੱਕ ਲੈ ਕਰਨ ਵਾਲਾ ਖਾਤਮਾ ਕਰਨ ਵਾਲਾ ਉਹ ਦੇਖਿਆ ਉਹਨਾਂ ਨਜ਼ਰ ਨੇ ਆਵੇ ਜਦੋਂ ਉਹਨਾਂ ਨੇ ਦੇਖਿਆ ਵੀ ਅਸੀਂਿੱਥੋਂ ਪੈਦਾ ਹੋਏ ਹਾਂ ਤੇ ਉਹਨਾਂ ਦੀ ਸਮਝ ਤੋਂ ਪਰੇ ਹੋ ਗਿਆ ਚਾਰਜ ਤੋਂ ਪਰੇ ਹੋ ਗਿਆ ਪਤਾ ਲੱਗਿਆ ਇਸ ਗੱਲ ਦਾ ਇਹਦੀ ਇਹ ਕੀ ਬਿਆਨ ਨਹੀਂ ਕੀਤੀ ਜਾ ਸਕਦੀ ਗੱਜ ਕੇ ਆਖੋ ਸਤਨਾਮ ਜੀ ਨਮੋ ਸਰਬਕਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ ਨਮਸਕਾਰ ਹੈ ਇਸ ਰਹਿਤ ਨੂੰ ਨਮੋ ਸਰਬ ਕਾਲੇ ਨਮਸਕਾਰ ਹੈ ਸਬਸ ਦੇ ਕਾਲ ਨੂੰ ਜਿਹੜਾ ਆਪਣੇ ਉਤੇ ਕਾਲ ਆਉਂਦਾ ਮੌਤ ਆਉਂਦੀ ਹੈ ਉਹ ਕਾਲ ਪਾਇ ਬ੍ਰਹਮਾ ਵਤਰਾ ਉਹ ਕਾਲ ਦਾ ਵੀ ਅਕਾਲ ਹੈ ਮੌਤ ਤਾਂ ਆਵੇਗੀ ਕਾਲ ਤਾਂ ਆਵੇਗਾ ਜੇ ਦੁਨੀਆ ਵਿੱਚ ਕੋਈ ਹੋਵੇਗਾ ਤਾਂ ਤੇ ਜਦੋਂ ਦੁਨੀਆ ਦਾ ਸਫਾਇਆ ਕਰ ਦੇਗਾ ਕਾਲ ਕੀ ਨੂੰ ਵਿਆਪੇਗਾ ਕਾਲ ਦਾ ਕੌਣ ਹੈ ਅਕਾਲ ਅਕਾਲ ਪੁਰਖ ਕਾਲ ਨੂੰ ਮੌਤ ਨੂੰ ਪੈਦਾ ਕਰਨ ਵਾਲਾ ਹੈ ਕੱਜ ਕੇ ਆਪੋ ਸਤਿਨਾਮ ਸ੍ਰੀ ਨਮੋ ਸਰਬ ਦਿਯਾਲੀ ਨਮਸਕਾਰ ਹੈ ਸਭ ਪਰ ਦਿਯਾਲੂ ਨੂੰ ਸਾਰਿਆਂ ਦੇ ਉੱਤੇ ਦਿਯਾਲੂ ਕਿਰਪਾਲੂ ਬਖਸ਼ਿਸ਼ ਕਰਨ ਵਾਲਾ ਰਹਿਮਤਾ ਕਰਨ ਵਾਲਾ ਦਾਤਾਂ ਦੇ ਬੋਲੇ ਭੰਡਾਰੇ ਭੰਨ ਵਾਲੇ ਨਮੋ ਸਰਬ ਰੂਪੇ ਨਮਸਕਾਰ ਹੈ ਸਰਬ ਰੂਪ ਨੂੰ ਨਮੋ ਸਰਬ ਭੂਤੇ ਨਮਸਕਾਰ ਹੈ ਸਭ ਦੇ ਰਾਜੇ ਨੂੰ ਸਾਰਿਆਂ ਦਾ ਉਹ ਰਾਜੇ ਜਿਵੇਂ ਆਪਣੇ ਪ੍ਰਧਾਨ ਮੰਤਰੀ ਹੈ ਉਹ ਸਾਰੇ ਰਾਜਨਦ ਦੇ ਰਾਜੇ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮਸਕਾਰ ਹੈ ਸਭ ਦੇ ਨਾਸ਼ ਕਰਨ ਵਾਲੇ ਨੂੰ ਸਾਰਿਆਂ ਦਾ ਇੱਕ ਪਲ ਦੇ ਵਿੱਚ ਨਾਸ਼ ਕਰ ਦਿੰਦਾ ਨਮਸਕਾਰ ਹੈ ਸਭ ਦੇ ਬਣਾਉਣ ਵਾਲੇ ਨੂੰ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਥਾਪਣ ਵਾਲੇ ਨੂੰ ਨਮੋ ਸਰਬ ਅਕਾਲੇ ਨਮਸਕਾਰ ਹੈ ਸਭ ਦੇ ਕਾਲ ਨੂੰ ਜਿਹਨੂੰ ਸਾਰਿਆਂ ਦੇ ਉੱਤੇ ਕਾਲ ਤੇ ਮੌਤ ਆਉਂਦੀ ਹੈ ਨਾ ਤੇ ਇਹ ਮੌਤ ਨੂੰ ਤੇ ਕਾਲ ਨੂੰ ਆਪਣੇ ਵਿੱਚ ਸਮੇਟਣ ਵਾਲੇ ਨੂੰ ਵਜ ਕੇ ਆਖੋ ਸਤਨਾਮ ਸ੍ਰੀ ਨਮੋ ਸਰਪਾਲੇ ਨਮਸਕਾਰ ਸਾਰੇ ਜੀ ਜਨਤਾ ਦੀ ਪ੍ਰਿਤ ਪਾਲਣ ਕਰਨ ਵਾਲਾ ਦੇਖ ਪਾਲ ਕਰਨ ਵਾਲਾ ਦੂਜੀ ਦੇਣ ਵਾਲਾ ਤੇ ਸਾਰਿਆਂ ਨੂੰ ਆਪਣੀ ਨਿਗਾਹ ਵਿੱਚ ਰੱਖਣ ਵਾਲਾ ਨਮਸਦਾ ਦੇਵ ਹੈ ਨਮਸਕਾਰ ਹੈ ਪ੍ਰਕਾਸ਼ ਰੂਪ ਨੂੰ ਜਿਹੜਾ ਆਪਾਂ ਧਰਤੀ ਤੇ ਅਸਮਾਨ ਦੇ ਵਿੱਚ ਸਭ ਦੇ ਵਿੱਚ ਪ੍ਰਕਾਸ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਨੂੰ ਨਮਸਕਾਰ ਨਰੇਕਾਰ ਨਮਸਤung ਆਪੇ ਆਪੇ ਹੀ ਨਮਸਤung ਆ ਜਨਮੇ ਹੀ ਨਮਸਤਾਂ ਦੇਵੈ ਕਹਿੰਦੇ ਨਮਸ਼ਕਾਰ ਦਾ ਪ੍ਰਕਾਸ਼ ਨਮਸਤung ਆ ਭੇਵੈ ਨਮਸ ਨਮਸਤung ਆ ਭੇਵੈ ਨਮਸਤung ਆ ਜਨਮੇ ਨਮਸ਼ਕਾਰ ਹੈ ਭੇਦ ਰਹਿ ਤਮੂ ਦਾ ਕੋਈ ਭੇਦ ਨਹੀਂ ਆਪਾਂ ਕਹਿੰਦੇ ਫਲਾਨੇ ਬੰਦੇ ਦਾ ਭੇਦ ਪੈ ਗਿਆ ਉਹਦਾ ਕੋਈ ਭੇਦ ਨਹੀਂ ਪਾ ਸਕਦਾ ਨਮਸ਼ਕਾਰ ਹੈ ਜਨਮ ਰਹਿ ਤਮੂ ਦਾ ਜਨਮ ਨਹੀਂ ਹੁੰਦਾ ਇੱਕ ਵਾਰ ਅਗਜ ਕੇ ਆਖੋ ਸਤਨਾਮ ਸ੍ਰੀ ਨਮਸਦੂ ਸੋਹਾ ਸੋ ਬਨਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੇ ਨਮਸਕਾਰ ਹੈ। ਸੁਭਨ ਮੈਂ ਪੱਤਰ ਰੂਪ ਨੂੰ ਗੱਜ ਕੇ ਆਖੋ ਸਤਨਾਮ ਸ੍ਰੀ। ਚੌਥੀ ਹੀ ਅੱਪਾ ਵਿਚਾਰ ਖਤਮ ਕਰਦਿਆਂ ਲੋਕ ਸੁਖੀ ਪਰਲੋਕ ਸੁਹੇਲੇ ਨਾਨਕ ਹਰ ਪ੍ਰਭ ਆਪੇ ਮੇਲੇ ਵਾਹੇ ਗੁਰ ਗੁਰ ਮੰਤਰ ਹੈ ਜੱਬ ਹੋਮੇ ਕੋਈ ਗੱਜ ਕੇ ਬਲਾਓ ਹਤੇ ਆਖੋ ਆਹੇ ਗੁਰੂ ਜੀ ਦਾ ਹੰਸ। ਰਾਹੀ ਗੁਰੂ ਜੀ ਕੀ